ਸੀसीएमएस ਦੇ ਥਰੂ ਹਜ਼ਾਰ ਪੋਸਟਾਂ ਵਿੱਚ 338ਵਾਂ ਸਥਾਨ ਪ੍ਰਾਪਤ ਹੋਇਆ ਤੇ ਆ ਕਾਉਂਸਲਿੰਗ ਪੂਰੀ ਪਾਰਦਰਸ਼ੀਤਾ ਨਾਲ ਹੋਈ ਹੈ ਤੇ ਮੈਂ ਹੁਣ ਇਸ ਸਮੇਂ ਸਿਵਲ ਹਸਪੀਟਲ ਲੁਧਿਆਣਾ ਐਜ਼ ਅ ਐਮਰਜੈਂਸੀ ਮੈਡੀਕਲ ਆਫੀਸਰ ਸੇਵਾ ਕਰੀ ਜਾਨਾ ਹਾਂ ਸਰਕਾਰ ਦੇ ਨਵਨਯੁਕਤ ਮੈਡੀਕਲ ਆਫਿਸਰਾਂ ਦੀਆਂ 1000 ਪੋਸਟਾਂ ਨਿਕਲੀਆਂ ਸਨ ਜਿਨ੍ਹਾਂ ਦੇ ਵਿੱਚ ਮੇਰੀ ਵੀ ਪੱਟੀ ਹੋਈ ਹੈ ਸਰਕਾਰ ਦੇ ਇਸ ਪਾਰਦਰਸ਼ੀ ਉਪਰਾਹਲੇ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਪੰਜਾਬ ਸਰਕਾਰ ਦੀ ਸਿਕਰੂਟਮੈਂਟ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿਉਂਕਿ ਇਹ ਹਿਸਟਰੀ ਦੀ ਸਭ ਤੋਂ ਵੱਡੀ ਰਿਕਰੂਟਮੈਂਟ ਹੈ ਮੈਡੀਕਲ ਲਾਈਨ ਦੇ ਸਤੋਂ ਸਿੰਨ ਮੈਡੀਕਲ ਅਕਸਰ ਜਾਂ ਹੈਲਥ ਵਰਕਰ ਜਿਹੜੇ オン ਤੇ ਮੇਲ ਦਿਨਾਲਾ ਹਰ ਇੱਕ ਡਿਪਾਰਟਮੈਂਟ ਦੇ ਸਿੱਧੇ 40 ਸਿੱਧੇ ਪੰਜਾਬ ਕਿਸਦੇ ਬੱਚਾ ਕਿਸਦੇ 17 ਅੱਜ 858 ਜਿਹੜੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਮੈਂ ਸਾਰਿਆਂ ਨੂੰ ਪੰਜਾਬੀ ਨਾਗਰਿਕੀ ਕਹਾਂਗਾ ਕੋਈ ਗਉ ਦਾ ਛੋਟਾ ਬਟਾ ਨਹੀਂ ਹੁੰਦਾ 858 ਜਿਹੜੇ ਪੰਜਾਬੀ ਸਾਡੇ ਬੱਚੇ ਕੁੜੀਆਂ ਸਾਡੇ ਦੇਸ਼ ਦਾ ਫਿਊਚਰ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਬਤਾਉਂਦੀਆਂ ਉਹ ਜਿਹੜੀਆਂ ਉਹਨਾਂ ਨੇ ਬਿਦਰੀਆਂ ਨਹੀਂ ਆ ਉਹਨਾਂ ਮਤਲਬ ਤੁਸੀਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੈਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਕਿ ਰੋਜ਼ਗਾਰ ਦਿੱਤਾ ਨਾਲ-ਨਾਲ ਸੇਵਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਬਹੁਤ ਹੀ ਸ਼ਾਨਦਾਰ ਬੜਾ ਅੱਛਾ ਬੜਾ ਜ਼ਬਰਦਸਤ ਜਿਹੜਾ ਹੈ ਜੀ ਵਿਧਾਨ ਸਭਾ ਨਾਬਾ ਦੇ ਮੈਂ ਗੱਲ ਕਰਾਂ 25 ਬਲਾਕ ਸੰਪਤੀਆਂ ਤੇ ਜਿਲ੍ਹਾ ਪ੍ਰੀਸ਼ਦ ਦੇ ਵਿੱਚ ਸ਼ਾਨਦਾਰ ਸਾਡਾ ਕੰਮ ਚੱਲ ਰਿਹਾ ਡੋਰ ਟੂ ਡੋਰ ਅਸੀਂ ਤਕਰੀਬਨ 80% ਕਵਰ ਕਰ ਲਿਆ ਜਿਹੜੇ 2 ਦਿਨ ਰਹਿ ਗਏ ਉਹਦੇ ਵਿੱਚ ਅਸੀਂ ਹੋਰ ਕਵਰ ਕਰ ਲੈਣਾ ਔਰ ਜਿਹੜੇ ਸਾਡੇ ਉਮੀਦਵਾਰ ਨੇ ਅੱਜ ਮੈਂ ਹੁਣ ਮੱਲੇਵਾਲ ਜ਼ੋਨ ਜਿਲ੍ਹਾ ਪ੍ਰੀਸ਼ਦ ਤੋਂ ਬੀਬੀ ਜਸਵਿੰਦਰ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ ਔਰ ਗੁਰਦੇਤਪੁਰਾ ਬਲਾਕ ਸੰਵਿਤੀ ਤੋਂ ਬੀਬੀ ਚਨਪ੍ਰੀਤ ਕੌਰ ਉਮੀਦਵਾਰ ਨੇ ਮੇਰੇ ਨਾਲ ਖੜੇ ਨੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਆ ਬਹੁਤ ਹੀ ਵਧੀਆ ਰਿਸਪਾਂਸ ਹੈ ਕਾਂਗਰਸ ਬੈਕਫੁੱਟ ਤੇ ਆ ਅਕਾਲੀ ਦਲ ਬੈਕਫੁੱਟ ਤੇ ਆ ਉਹਨਾਂ ਕੋਲ ਤਾਂ ਪ੍ਰੋਗਰਾਮ ਹੀ ਨਹੀਂ ਹੋ ਰਹੇ ਜੀ ਕੱਲ ਕਹਿੰਦੇ ਕਾਂਗਰਸ ਦਾ ਗਿਆ ਜਿਹੜਾ ਇੱਥੋਂ ਪੁਰਾਣੇ ਸਾਬਕਾ ਐਮਐਲਏ ਨੇ ਕਿੱਤੇ ਗਏ ਉੱਥੇ ਬੰਦੇ ਹੀ ਮੇਰੇ ਖਿਆਲ 10 12 ਸੀਗੇ ਜੀ ਆਉਂਦਾ ਹੀ ਨਹੀਂ ਕੋਈ ਇਹਨਾਂ ਦੀ ਰੈਲੀਆਂ ਦੇ ਵਿੱਚ ਕੋਈ ਨੁੱਕੜ ਮੀਟਿੰਗਾਂ ਦੇ ਵਿੱਚ ਨਹੀਂ ਆਉਂਦਾ ਔਰ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਜ਼ਰੀਏ ਆਮ ਆਦਮੀ ਪਾਰਟੀ ਦੇ ਜਿੰਨੀਆਂ ਸਾਡੀਆਂ ਮੀਟਿੰਗਾਂ ਨੁੱਕੜ ਮੀਟਿੰਗਾਂ ਹੋ ਰਹੀਆਂ ਸਾਰੀਆਂ ਦੇ ਵਿੱਚ 150 200 300 ਤੱਕ ਜਿਹੜੇ ਨੇ ਪਿੰਡ ਦੇ ਪਤਵੰਤੇ ਪਹੁੰਚ ਰਹੇ ਆ ਤਾਂ ਬਹੁਤ ਪੋਜ਼ਿਟਿਵ ਵੇਵ ਹੈ ਜੀ ਜਿਹੜੇ ਅਸੀਂ ਕੰਮ ਕੀਤੇ ਆ ਉਹ ਕੰਮ ਉਹ ਮੂੰਹ ਬੋਲ ਰਿਹਾ ਔਰ ਸੰਗਤ ਵੀ ਚਾਹੁੰਦੀ ਹੈ ਕਿ ਜਿਹੜੀ ਕੰਮ ਦੀ ਰਫਤਾਰ ਹੁਣ ਬਣੀ ਹੈ ਜਿਹੜੀ ਸੜਕਾਂ ਦੀ ਰਫਤਾਰ ਖੇਡ ਗਰਾਊਂਡਾਂ ਦੀ ਰਫਤਾਰ ਸਕੂਲ ਬਣ ਰਹੇ ਆ ਹਸਪੀਟਲ ਬਣ ਰਹੇ ਆ ਔਰ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ 600 ਜੁਟ ਬਿਜਲੀ ਮੁਫਤ ਹੈ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਔਰ ਇਲਾਜ 10 ਲੱਖ ਰੁਪਏ ਦਾ ਮੁਫਤ ਕਰਤਾ ਸਰਕਾਰ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰੇਕ ਦੇ ਹੱਕ ਜਾਂਦੀਆਂ ਨੇ ਜੀ ਜਦੋਂ ਸੰਗਤ ਨੂੰ ਇੰਨਾ ਬੈਨੀਫਿਟ ਹੋ ਰਿਹਾ ਤਾਂ ਫਿਰ ਸੰਗਤ ਨੇ ਦੂਜਿਆਂ ਤੋਂ ਕੀ ਲੈਣਾ ਜੀ ਉਹਨਾਂ ਕੋਲੇ ਕੀ ਆ ਕੁਝ ਵੀ ਨਹੀਂ ਉਹਨਾਂ ਕੋਲ ਤਾਂ ਬਹਾਨੇਬਾਜ਼ ਇਹ ਇੱਕ ਪੋਜ਼ਿਟਿਵ ਸਾਈਨ ਆ 195 ਆਮ ਆਦੀ ਪਾਰਟੀ ਦੇ ਨਿਰਵਰੋਧ 195 ਉਮੀਦਵਾਰ ਜਿੱਤ ਚੁੱਕੇ ਆ ਪੰਜਾਬ ਦੇ ਵਿੱਚ ਇਹ ਪੋਜ਼ਿਟਿਵ ਸਾਈਨ ਆ ਜੀ ਔਰ ਪਹਾੜਪੁਰ ਦੀ ਕਾਂਗਰਸ ਦੀ ਪੂਰੀ ਪੰਚਾਇਤ ਆਮ ਆਦੀ ਪਾਰਟੀ ਸ਼ਾਮਲ ਹੋ ਗਈ। ਉਸ ਤੋਂ ਬਾਅਦ ਜਾਤੀਵਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆ ਕਾਂਗਰਸ ਦੇ ਅਕਾਲੀ ਦਲ ਛੱਡ ਕੇ ਆਮ ਆਦੀ ਪਾਰਟੀ ਸ਼ਾਮਲ ਹੋ ਗਏ। ਥੁਹੀ ਤੋਂ ਸਾਡੇ ਕਰਮ ਸਿੰਘ ਜਰਨਲ ਸਕੱਤਰ ਸੀ ਅਕਾਲੀ ਦਲ ਦੇ ਉਹ ਛੱਡ ਕੇ ਅਕਾਲੀ ਦਲ ਆਮ ਆਦੀ ਪਾਰਟੀ ਸ਼ਾਮਲ ਹੋ ਗਏ 25 ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀ। ਇਹ ਤੋਂ ਪਤਾ ਲੱਗਦਾ ਕਿ ਚੜ੍ਹਾਈ ਆਮ ਆਦੀ ਪਾਰਟੀ ਦੀ ਬੱਲੇ ਬੱਲੇ ਚਾਰੇ ਪਾਸੇ ਚਰਚਾ ਔਰ 2026 ਦੇ ਵਿੱਚ ਵੀ ਆਮ ਆਦੀ ਪਾਰਟੀ ਦੀ ਸਰਕਾਰ ਦੁਆਰਾ ਬਣਨੀ ਤੈ ਹੈ ਜੀ। ਮਜੀਠੀਆ ਜੇਲ੍ਹ ਚ ਨੇ ਅਜਸ ਖਬੀਰ ਬਾਦਲ ਮਜੀਠੀਆ ਹ ਦੇਖੋ ਔਰ ਨੈਚੁਰਲੀ ਉਹਨਾਂ ਦੀ ਪਾਰਟੀ ਹੈ ਜੀ ਉਹ ਚੋਣ ਪ੍ਰਚਾਰ ਕਰਨਗੇ ਪ੍ਰਧਾਨ ਵੀ ਨੇ ਪਾਰਟੀ ਦੇ ਹਰ ਇੱਕ ਪਾਰਟੀ ਦਾ ਫਰਜ਼ ਬਣਦਾ ਜੀ ਕਿਉਂਕਿ ਆਪੋਜੀਸ਼ਨ ਵੀ ਅੱਛੀ ਹੋਣੀ ਚਾਹੀਦੀ ਹੈ ਜੀ ਕਾਲੀ ਤਲ ਕਾਂਗਰਸ ਨੂੰ ਬੇਨਤੀ ਹੈ ਕਿ ਪ੍ਰਚਾਰ ਕਰੋ ਐਨਸ ਵੇਰੇ ਵੇਰੇ ਅਰਜਾਈ ਦੇ ਵਿੱਚ ਹੀ ਬੈਠੇ ਰਹਾ ਕਰੋ ਨਿਕਲੋ ਲੋਕਾਂ ਨਾਲ ਫੇਸ ਕਰੋ ਨਾਲ ਲੋਕਾਂ ਨਾਲ ਸਾਹਮਣਾ ਕਰੋ ਲੋਕਾਂ ਨਾਲ ਜੇ ਤੁਸੀਂ ਕੰਮ ਕੀਤੇ ਆ ਤਾਂ ਫਿਰ ਲੋਕ ਤੁਹਾਨੂੰ 10 ਸਾਲ ਹੋ ਗਏ ਪਾਵਰਲੈਸ ਕੀਤਾ ਹੋਇਆ ਪਾਵਰ ਤੋਂ ਬਾਹਰ ਕੀਤਾ ਹੈ ਤੁਸੀਂ ਸੱਤਾ 'ਚ ਹੈ ਨਹੀਂ ਕਾਂਗਰਸ ਜਿਹੜੀ ਹੈ ਉਹ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਕਾਂਗਰਸ ਮੁਕਤ ਹੋ ਗਈ ਸਿਰਫ ਇੱਕ ਅੱਧੀ ਸਟੇਟ 'ਚ ਰਹਿ ਗਈ ਹੈ ਇੱਕ ਹਿਮਾਚਲ ਇੱਕ ਅੱਧੀ ਕਰਨਾਟਕ ਸਟੇਟ ਹੋ ਰਿਹਾ ਪੂਰੇ ਦੇਸ਼ ਦੇ ਵਿੱਚ ਕਾਂਗਰਸ ਦਾ ਸੁਪੜਾ ਸਾਫ ਹੋ ਗਿਆ ਜੀ ਤੇ ਪੰਜਾਬ ਦੇ ਵਿੱਚ ਇਹਨਾਂ ਪਾਰਟੀਆਂ ਦਾ ਭਵਿੱਖ ਹੈ ਨਹੀਂ ਉਹਦਾ ਕਾਰਨ ਕੀ ਹੈ ਕਿ ਦੇਵਮਨ ਵਰਗੇ ਪੜ੍ਹੇ ਲਿਖੇ ਬੰਦੇ ਜਿਹੜਾ ਮੈਂ ਪੀਐਸਡੀ ਕਰ ਰਿਹਾ ਇਹ ਕਾਉਂਟ ਨੇ ਜੀ ਪੰਜਵੀਂ ਫੇਲ ਸੱਤਵੀਂ ਫੇਲ ਅੱਠਵੀਂ ਫੇਲ ਇਹਨਾਂ ਨੂੰ ਸਮਝ ਹੀ ਹੈ ਨਹੀਂ ਜੀ ਕਿ ਕੰਮ ਕਿਵੇਂ ਕਰਨਾ ਸਾਡੇ ਉਮੀਦਵਾਰ ਨੇ ਚਨਪ੍ਰੀਤ ਕੌਰ ਜੀ ਖੜੇ ਨੇ ਕਿੰਨੀ ਕੀ ਐਜੂਕੇਸ਼ਨ ਆ ਤੁਹਾਡੀ ਜੀ ਐਮਟੈਕ ਐਮਟੈਕ ਨੇ ਜੀ ਬਲਾਕ ਸੰਮਤੀ ਚੋਣ ਲੜ ਰਹੇ ਐਮਟੈਕ ਨੇ ਜੀ ਸਾਡੇ ਬੀਬੀ ਜੀ ਨੇ ਨਾ ਇਹ ਬੇਸ਼ੱਕ ਪੁਰਾਣੇ ਨੇ ਪਰ ਇਹ ਬੜੇ ਸਿਆਣੇ ਨੇ ਸੁਰਜਮਾਨੇ ਇਹਨਾਂ ਦੇ ਪਤੀ ਨੇ ਜੀ ਪ੍ਰੋਫੈਸਰ ਧਰਮਿੰਦਰ ਜੀ ਇਹ ਵੀ ਪ੍ਰੋਫੈਸਰ ਨੇ ਜੀ ਔਰ ਮੈਂ ਪੜਿਆ ਲਿਖਿਆ ਹਾਂ ਜੀ ਸਾਡੇ ਉਮੀਦਵਾਰ ਵੀ ਪੜੇ ਲਿਖੇ ਨੇ ਸਾਨੂੰ ਪਤਾ ਹੈ ਕਿ ਕੰਮ ਕਿਵੇਂ ਕਰਨਾ ਸੋ ਆਮ ਆਦੀ ਪਾਰਟੀ ਦੇ 25 ਬਲਾਕ ਸੰਪਤੀ ਤਿੰਨ ਜ਼ਿਲ੍ਹਾ ਪ੍ਰੇਸ਼ਦ ਸਾਡੇ ਤਾਂ ਇੱਕ ਇੱਕ ਸੀਟ ਤੇ 5-5 6-6 ਹੋ ਗਏ ਸੀਗੇ ਜੀ ਅਸੀਂ ਬੜਾ ਰੌਲਾ ਰੌਲਾ ਪਾ ਕੇ ਇੱਕ ਫਾਈਨਲ ਕੀਤਾ ਸੋ ਆਮ ਆਦੀ ਪਾਰਟੀ ਦੀ ਚੜ੍ਹਤ ਔਰ ਆਮ ਆਦੀ ਪਾਰਟੀ ਬਲਾਕ ਸੰਪਤੀ ਦੇ 25 ਜਿਲ੍ਹਾ ਪ੍ਰਸ਼ਾਸਨ ਦੀਆਂ 3 ਸੀਟਾਂ ਤੇ ਸੁਪੜਾ ਸਾਫ ਕਰੇਗੀ ਔਰ ਝਾੜੂ ਝਾੜੂ ਹੋਏਗੀ ਸਾਰੇ ਪਾਸੇ। ਲਾਸ ਵਲ 트럼ਪ ਨੇ 85000 ਪ੍ਰਵਾਸੀ ਭਾਰਤੀਆਂ ਦਾ ਵੀਜ਼ਾ ਰੱਦ ਕਰਤਾ। ਕਿਸ ਤਰ੍ਹਾਂ ਦੇਖਦੇ ਹੋ ਕਹਿੰਦੇ ਵੀ ਉੱਥੇ ਜੋ ਹੁੱਲੜਬਾਜੀ ਹੁੰਦੀ ਆ ਜਾਂ ਐਕਸੀਡੈਂਟ ਹੋਏ ਨੇ ਉਹਨਾਂ ਨੂੰ ਦੇਖਦੇ ਹੋਏ ਦੇਖੋ ਅਮਰੀਕਾ ਦਾ ਇੱਕ ਆਪਣਾ ਰੂਲ ਆ। 트럼ਪ ਉੱਥੋਂ ਦੇ ਰਾਸ਼ਟਰਪਤੀ ਨਹੀਂ ਔਰ ਉਹਨਾਂ ਦਾ ਆਪਣਾ ਇੱਕ ਅਧਿਕਾਰ ਖੇਤਰ ਹੈ ਕਿ ਉੱਥੇ ਜਿਹੜੇ ਪ੍ਰਵਾਸੀ ਰਹਿੰਦੇ ਨੇ ਕੋਈ ਗੈਰ ਕਾਨੂੰਨੀ ਆ ਉਹਨਾਂ ਦਾ ਆਪਣਾ ਕਾਨੂੰਨ ਹੈ ਜੀ ਉਹਨਾਂ ਨੇ ਆਪਣੇ ਕਾਨੂੰਨਾਂ ਨਾਲ ਕੰਮ ਕਰਨਾ। ਪਰ ਕਿਤੇ ਨਾ ਕਿਤੇ 트럼ਪ ਦੀ ਜਿਹੜੀ ਨੀਤੀ ਐਕਸ ਲਾ ਕੇ ਪੂਰੀ ਦੁਨੀਆ ਦੇ ਵਿੱਚ ਕਿ دہشت ਫਲਾਈ ਹੋਈ ਹੈ ਨਾ ਉਹ ਆਪਣੇ ਆਪ ਨੂੰ ਕਹਿੰਦੇ ਸੀ ਦੁਨੀਆ ਦੇ ਸਭ ਤੋਂ ਬਿਹਤਰ ਮੁਲਕ ਅਮਰੀਕਾ ਇਹ ਗੱਲ ਕਹਿੰਦਾ ਪਰ ਰਸ਼ੀਆ ਦੇ ਰਾਸ਼ਟਰਪਤੀ ਜਿਹੜੇ ਪੁਤਨ ਇੱਥੇ ਆ ਕੇ ਗਏ ਨੇ ਜੀ ਭਾਰਤ ਦੇਸ਼ ਦੇ ਵਿੱਚ ਮੋਦੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਇਹ ਸਾਰੇ ਦੇਸ਼ ਰਸ਼ੀਆ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ ਇੰਡੀਆ ਜਿਹੜਾ ਦੁਨੀਆ ਦੇ ਵਿੱਚ ਆਬਾਦੀ ਦੇ ਵਿੱਚ ਸਭ ਤੋਂ ਵੱਡਾ ਮੁਲਕ ਹੈ ਜਿਹੜੇ ਬਾਕੀ ਮੁਲਕ ਨੇ ਸਾਡੇ ਨੇੜੇ ਤੇੜੇ ਤਾਂ ਇਹ ਗੱਲ ਪਤਾ ਲੱਗੀ ਹੈ ਕਿ ਜੇ 15 20 ਕੰਟਰੀ ਮਿਲ ਕੇ ਇੱਕ ਕਰੰਸੀ ਬਣਾ ਲੈਣ ਤਾਂ ਮੇਰਾ ਖਿਆਲ ਹੈ ਦੁਨੀਆ ਦਾ ਸਭ ਤੋਂ ਵੱਡੀ ਕਰੰਸੀ ਜਿਹੜੀ ਆ ਸਾਬਤ ਹੋਏਗੀ ਔਰ ਅਮਰੀਕਾ ਦੀ ਸਰਦਾਰੀ ਜਿਹੜੀ ਹੈ ਉਹ ਖਤਮ ਹੋ ਜਾਣੀ ਆ 트럼ਪ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਮਿਹਨਤ ਮਜ਼ਦੂਰੀ ਕਰਦੇ ਆ ਜਿਹੜੇ ਕੰਮ ਕਰਦੇ ਆ ਕ੍ਰਾਈਮ ਕ੍ਰਾਈਮ ਦਾ ਤਾਂ ਚਲੋ ਹੁੰਦਾ ਜਦੋਂ ਵੱਡੀ ਬਾਦੀ ਹੁੰਦੀ ਹੈ ਇੱਕ ਅੱਧਾ ਕੋਈ ਕ੍ਰਾਈਮ ਆ ਵੀ ਜਾਂਦਾ ਪਰ ਇਹ ਗੱਲ ਜਿਹੜੀ ਆ ਕਿ ਉਹਨਾਂ ਨੂੰ ਕੱਢਣਾ ਉੱਥੋਂ ਜਾਂ ਉਹਨਾਂ ਦੇ ਵੀਜ਼ੇ ਰੱਦ ਕਰ ਦੇਣੇ ਜਾਂ ਉਹਨਾਂ ਨੂੰ ਉੱਥੋਂ ਜਹਾਜ਼ ਚੜਾ ਕੇ ਫਿਰ ਪੰਜਾਬ ਦੇ ਵਿੱਚ ਹਥਕੜੀਆਂ ਲਾ ਕੇ ਇੱਥੇ ਲੈ ਕੇ ਆਏ ਉਹਨਾਂ ਨੂੰ ਇਹ ਬੜੀ ਮਾੜੀ ਗੱਲ ਹੈ ਜੀ ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਜਾ ਸਕਦਾ ਕੰਮ ਲਈ ਜਾਂਦੇ ਆ ਜੀ ਦੁਨੀਆ ਕੰਮ ਨਾਲ ਹੀ ਚੱਲਦੀ ਹੈ ਨਾ ਜੀ ਜੇ ਬੰਦੇ ਕੰਮ ਕਰਨ ਵਾਲੇ ਹੋਣਗੇ ਦੁਨੀਆ ਤਾਂ ਹੀ ਚੱਲੂਗੀ ਤੇ ਟਰੰਪ ਸਾਹਿਬ ਆਪਣੀ ਮਨਮਰ ਪਰ 트럼ਪ ਤੋਂ ਅਮਰੀਕਾ ਦੇ ਲੋਕ ਬੜੇ ਦੁਖੀ ਨੇ ਜੀ ਤੇ ਅਮਰੀਕਾ ਦੇ ਲੋਕ ਹੁਣ ਰੈਕਟ ਕਰਨ ਲੱਗ ਗਏ ਆ ਜੀ 트럼ਪ ਦੇ ਖਿਲਾਫ 트럼ਪ ਦੇ ਖਿਲਾਫ ਅਮਰੀਕਾ ਦੇ ਵਿੱਚ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਵੀ ਹੋਇਆ ਜੀ ਨਵਜੋਤ ਸਿੱਧੂ ਅਮ੍ਰਿਤ ਅਮ੍ਰਿਤਸਰ ਪਹੁੰਚੇ ਨੇ ਮੋਹਰੀ ਤੋਂ ਕਿਸ ਤਰ੍ਹਾਂ ਵੇਖਦੇ ਹੋ ਹੋਰ ਵੀ ਅੱਜ ਖੁਲਾਸੇ ਕਰ ਸਕਦੇ ਨੇ ਦੇ ਕਲਿਗੇਸ਼ਨ ਨਵਜੋਤ ਕੋਰ ਸਿੱਧੂ ਦੇ ਵੱਲੋਂ ਦੇਖੋ ਨਵਜੋਤ ਸਿੰਘ ਸਿੱਧੂ ਹਰੀ ਮੈਂ ਤਾਂ ਉਹਨਾਂ ਦਾ ਬੜਾ ਫੈਨ ਆ ਕ੍ਰਿਕਟ ਦੇ ਤੌਰ ਤੇ ਕ੍ਰਿਕਟ ਬਹੁਤ ਸ਼ਾਨਦਾਰ ਖੇਡੀ ਉਹਨਾਂ ਨੇ ਭਾਰਤ ਦੇਸ਼ ਲਈ ਅੱਜ ਬੰਬੇ ਤੋਂ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਤੇ ਉਹ ਆਪਣੀ ਗੱਲ ਕਰਨਗੇ ਰੱਖਣਗੇ ਕਾਦੇ ਲਈ ਪਹੁੰਚੇ ਆ ਇਹ ਤੁਹਾਡੇ ذریعے ਰਿਪੋਰਟਾਂ ਆ ਹੀ ਜਾਣੀਆਂ ਨੇ ਪਰ ਮੈਂ ਇੱਕ ਗੱਲ ਕਹਿ ਦਿੰਨਾ ਕਾਂਗਰਸ ਫਾੜੀ ਫਾੜੀ ਹੋ ਗਈ ਹੈ ਜੀ ਅੱਜ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਉਹ ਆਪਣੀ ਗੱਲ ਰੱਖਣਗੇ ਉਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੇ ਬੇਸ ਦੇ ਉੱਤੇ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ ਔਰ ਬਹੁਤ ਹੀ ਚੰਗਾ ਹੰਗਾਰਾ ਮਿਲ ਰਿਹਾ ਲੋਕਾਂ ਵੱਲੋਂ ਇਸ ਬਲਾਕ ਸੰਪਤੀਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਸਰਕਾਰ ਵੱਲੋਂ ਕੀਤੇ ਗਏ ਕੰਮ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਸਾਡੇ ਐਮਐਲਏ ਸਾਹਿਬ ਇਹਨਾਂ ਵੱਲੋਂ ਪਿੰਡਾਂ ਨੂੰ ਦਿੱਤੀਆਂ ਗਈਆਂ ਗਰੰਟਾਂ ਪਿੰਡਾਂ 'ਚ ਚੱਲ ਰਹੇ ਵਿਕਾਸ ਦੇ ਕੰਮ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਲੋਕਾਂ ਦੇ ਸਾਹਮਣੇ ਰੱਖਦੇ ਆ ਤਾਂ ਲੋਕ ਆਪ ਮੁਹਾਰੇ ਸਾਡੇ ਨਾਲ ਜੁੜਦੇ ਨੇ ਠੀਕ ਹੈ ਜੀ ਸਾਨੂੰ ਬਲਾਕ ਸੰਪਤੀ ਗੁਰਦੇਤਪੁਰਾ ਔਰ ਜ਼ਿਲ੍ਹਾ ਪ੍ਰੀਸ਼ਦ ਮੱਲੇਆਲ ਜ਼ੋਨ ਦੇ ਵਿੱਚ ਬਹੁਤ ਹੀ ਸਾਰੇ ਨਵੇਂ ਪਰਿਵਾਰ ਸਾਡੇ ਨਾਲ ਜੁੜੇ ਨੇ ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਸੀ ਹੁਣ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਸਾਡੇ ਨਾਲ ਚੱਲ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਬਲਾਕ ਸੰਪਤੀ ਔਰ ਜ਼ਿਲ੍ਹਾ ਪ੍ਰੀਸ਼ਦ ਸਾਰੇ ਜ਼ੋਨਾਂ ਦੇ ਵਿੱਚ ਬਹੁਤ ਵੱਡੀ ਮਾਰਜਿਨ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ ਗੁਰਦੇਤਪੁਰਾ ਜ਼ੋਨ ਤੋਂ ਬਲਾਕ ਸੰਪਤੀ ਚੋਣ ਲੜ ਰਹੀਆਂ ਮੈਂ ਐਮਟੈਕ ਕੀਤੀ ਹੋਈ ਹੈ ਕਿਸ ਤਰ੍ਹਾਂ ਦਾ ਰਿਸਪਾਂਸ ਹੈ ਗੱਲਬਾਤ ਕੀ ਹਾਲ ਚਾਲ ਠੀਕ ਪੋਜ਼ਿਟਿਵ ਰਿਸਪਾਂਸ ਹੈ ਔਚਰੇ ਨਵੇਂ ਜੜੀ ਪਰਿਵਾਰ ਨੇ ਸਾਡੇ ਨਾਲ ਜੁੜ ਰਹੇ ਨੇ ਕਿ ਸੋਚ ਕੇ ਖੜੇ ਹਾਂਗੇ ਤੁਸੀਂ ਪੜੇ ਲਿਖੇ ਵੀ ਕਾਫੀ ਹ ਜ਼ਿਆਦਾਤਰ ਬਹੁਤ ਘੱਟ ਪੜੇ ਲਿਖੇ ਹੁੰਦੇ ਨੇ ਜੋ ਇਸ ਉਮੀਦਵਾਰੀ 'ਚ ਖੜੇ ਨੇ ਮੈਂ ਚਾਹੁੰਦੀ ਆ ਕਿ ਜਿਹੜਾ ਗੈਪ ਹੈ ਆਪਣਾ ਪੰਚਾਇਤਾਂ ਔਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਉਸ ਨੂੰ ਕਵਰ ਕਰਨਾ ਚਾਹੁੰਦੀ ਆ ਮੈਂ ਉਸ ਦੇ ਉਹ ਸੋਚ ਕੇ ਉਸ ਬੇਸ ਦੇ ਉੱਤੇ ਖੜੀ ਆ ਕਿਹੜੇ ਕਿਹੜੇ ਮੁੱਦਿਆਂ ਤੇ ਜਾ ਕੇ ਲੋਕ ਵੋਟਾਂ ਮੰਗ ਰਹੇ ਨੇ ਡਵੈਲਪਮੈਂਟ ਵਿਕਾਸ ਬਾਕੀ ਜਿਹੜੇ ਵੀ ਕੋਈ ਪਿੰਡਾਂ ਦੇ ਵਿੱਚ ਹੋਰ ਕਮੀਆਂ ਵੇਸ਼ੀਆਂ ਨੇ ਉਹ ਪੁਰੀਆਂ ਪੂਰੇ ਤਰੀਕੇ ਨਾਲ ਸਹੀ ਤਰੀਕੇ ਨਾਲ